ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੇ ਤੁਸੀਂ ਜੁੜੇ ਹੋ D D C online ਦੇ ਨਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਤਿੰਨ ਜਹਾਜ਼ਾਂ ਨੇ ਅੰਮ੍ਰਿਤਸਰ ਏਅਰਪੋਰਟ ਤੇ ਅਮਰੀਕਾ ਤੋਂ ਡਿਪੋਰਟ ਹੋ ਕੇ ਨੌਜਵਾਨਾਂ ਦੇ ਉਤਾਰੇ ਗਏ ਸੀ, ਜਿਨ੍ਹਾਂ ਦੇ ਵਿੱਚੋਂ ਅ, ਗੁਰਦਾਸਪੁਰ ਦੇ ਗੁਰਵਿੰਦਰ ਸਿੰਘ ਜੀ ਦੇ ਵੱਲੋਂ ਪਨਾਮਾ ਜੰਗਲ ਦੀ ਇੱਕ ਵੀਡੀਓ ਜਾਰੀ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਅ, ਪਨਾਮਾ ਜੰਗਲ ਜੋ ਹੈ ਪਾਰ ਕਰਦੇ ਦਿਖਾਈ ਦੇ ਰਹੇ ਨੇ। ਆਓ ਚੱਲਦੇ ਹਾਂ, ਗੱਲਬਾਤ ਕਰਦੇ ਹਾਂ ਗੁਰਵਿੰਦਰ ਸਿੰਘ ਜੀ ਦੇ ਨਾਲ ਤੇ ਗੱਲਬਾਤ ਅ, ਜਾਣਦੇ ਹਾਂ ਉਹਨਾਂ ਦੀ ਆਪ ਦੀ ਜ਼ੁਬਾਨੀ।
ਮੇਰਾ ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਨੰਗਲ ਮੀਨ। ਬਾਈ ਸਤੰਬਰ ਨੂੰ ਮੈਂ ਜੀ ਬੰਬਿਓਂ ਗਿਆ ਜੀ ਗੁਆਨਾ ਨੂੰ। ਹਾਂਜੀ, ਡੋਂਕੀ 'ਚ।
ਕਿੱਥੋਂ ਕਿੱਥੋਂ ਦੇ ਗਏ ਸੀ?
ਗੁਆਨਾ ਤੋਂ ਸਰ ਗਿਆ ਮੈਂ ਬ੍ਰਾਜ਼ੀਲ, ਪੇਰੂ, ਕੋਲੰਬੀਆ ਦੇ ਵਿੱਚ ਤੇ ਪਨਾਮਾ ਜੰਗਲ। ਹਾਂਜੀ।
ਕੀ ਗੱਲਬਾਤ ਹੋਈ ਏਜੰਟ ਨਾਲ?
ਏਜੰਟ ਨਾਲ ਸਰ ਇਹੋ ਗੱਲ ਹੋਈ ਹੈ ਜੀ, ਪੰਦਰਾਂ ਦਿਨਾਂ ਦੇ ਵਿੱਚ ਤੁਹਾਨੂੰ ਅਮਰੀਕਾ ਪਹੁੰਚਾ ਦਾਂਗੇ, ਤੇ ਫਿਰ ਸਰ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ ਬਾਈ ਫਲਾਈਟ ਭੇਜਾਂਗੇ। ਇਹਨਾਂ ਨੇ ਥੱਲੇ ਵਾਲੀ ਡੋਂਕੀ 'ਚ ਭੇਜਤਾ ਜੀ ਸਾਨੂੰ। ਹਾਂਜੀ।
ਕੀ ਹਾਲਾਤ ਸੀ ਡੋ- ਡੌਂਕੀ ਰਾਹੀਂ ਜਦੋਂ ਗਏ? ਕਿੰਨਾ ਚਿਰ ਜੰਗਲ 'ਚ ਰਹੇ?
ਡੋਂਕੀ ਤੇ ਸਰ ਦੋ ਦਿਨ ਜੰਗਲਾਂ 'ਚ ਰਹੇ ਜੀ ਮੈਂ। ਹਾਂਜੀ।
ਕੀ ਹਾਲਾਤ ਸੀ ਜੰਗਲ ਦੇ ਵਿੱਚ?
ਹਾਲਾਤ ਬਹੁਤ ਮਾੜੇ ਆ ਮਹਾਰਾਜ। ਹਾਂਜੀ, ਪਹਾੜੀਆਂ ਚੜ੍ਹਨੀਆਂ ਪੈਂਦੀਆਂ ਵਾ, ਮੀਂਹ ਪੈਂਦਾ ਜੀ, ਬਹੁਤ ਮਾੜੇ ਹਾਲਾਤ ਆ ਮਹਾਰਾਜ।
ਕੋਈ ਰਸਤੇ ਦੇ ਵਿੱਚ ਤੁਹਾਨੂੰ ਅ, ਹੋਰ ਵੀ ਨੌਜਵਾਨ ਮਿਲੇ ਸੀ?
ਕੀ ਕੁਛ ਸਹਿਣਾ ਪਿਆ?
ਹਾਂਜੀ, ਹੋਰ ਵੀ ਨੌਜਵਾਨ ਹੈਗੇ ਸੀ, ਅਸੀਂ ਬਾਈ ਤੇਈ ਜਣੇ ਸੀ। ਹਾਂਜੀ, ਸਾਰੇ ਜਣੇ ਸਰ ਇੱਧਰੋਂ ਪ- ਪਹਾੜੀਆਂ ਚੜ੍ਹ ਕੇ ਗਏ ਆ। ਅ, ਪਹਾੜੀਆਂ ਕੋਈ ਵੱਡੀਆਂ ਵੀ ਹੈਗੀਆਂ, ਕੋਈ ਛੋਟੀਆਂ ਵੀ ਹੈਗੀਆਂ ਸੀ। ਨਦੀਆਂ ਦੇ ਵਿੱਚੋਂ ਲੰਘ ਕੇ ਵੀ ਜਾਣਾ ਪੈਂਦਾ ਜੀ, ਪੱਥਰ ਵੀ ਚੜ੍ਹਨੇ ਪੈਂਦੇ ਆ ਪਹਾੜੀਆਂ ਦੇ। ਹਾਂਜੀ।
ਕਹਿੰਦੇ
ਛੋਟੇ ਬੱਚੇ ਵੀ ਮੌਜੂਦ ਰਹਿੰਦੇ ਨੇ?
ਨਹੀਂ, ਛੋਟੇ ਬੱਚੇ ਤਾਂ ਸਰ ਸਾਡੇ ਨਾਲ ਕੋਈ ਨਹੀਂ ਗਿਆ ਜੀ।
ਕਹਿੰਦੇ ਡੌਂਕਰ ਬੜਾ ਪਰੇਸ਼ਾਨ ਕਰਦੇ, ਬੜਾ ਤਾਂ ਗਾਲੀ ਗਲੋਚ ਕਰਦੇ, ਮਾਰਦੇ ਆ।
ਨਹੀਂ ਸਰ, ਡੌਂਕਰ ਨੇ ਤਾਂ ਕੋਈ ਗਾਲੀ ਗਲੋਚ ਮਾਰ ਪਿੱਟ ਨਹੀਂ ਕੀਤੀ ਵੈਸੇ ਸਾਡੇ ਨਾਲ ਜਦੋਂ ਆਪਾਂ ਗਏ ਆ ਜੀ। ਹਾਂਜੀ।
ਫਿਰ ਕਿੰਨੇ ਵਜੇ ਤੁਸੀਂ ਜਿਹੜਾ ਵਾ, ਕਿੰਨੀ ਤਰੀਕ ਨੂੰ ਜਿਹੜਾ ਵਾ ਤੁਸੀਂ ਬਾਰਡਰ ਤੇ ਪਹੁੰਚ ਗਏ ਸੀ?
ਸਰ ਮੈਂ ਇੱਕ ਫਰਵਰੀ ਨੂੰ ਪੁੱਜਿਆ ਜੀ। ਇੱਕ ਫਰਵਰੀ ਨੂੰ ਸਰ ਮੈਨੂੰ ਬਾਰਡਰ ਪੈਟਰੋਲਿੰਗ ਨੇ ਅਰੈਸਟ ਕਰ ਲਿਆ ਸੀ ਅਤੇ ਚੌਦਾਂ ਫਰਵਰੀ ਨੂੰ ਸਰ ਮੈਨੂੰ ਉੱਥੋਂ ਉਹਨਾਂ ਨੇ ਪਲੇਨ ਦੇ ਵਿੱਚ ਚਾੜ੍ਹਤਾ ਸੀਗਾ।
ਫਿਰ
ਹਾਂਜੀ।
ਫਿਰ ਜਦੋਂ ਕੈਂਪ 'ਚ ਕਿੰਨਾ ਚਿਰ ਰਹੇ?
ਕੈਂਪ ਦੇ ਵਿੱਚ ਸਰ ਮੈਂ ਚੌਦਾਂ ਪੰਦਰਾਂ ਦਿਨ ਰਿਹਾ ਜੀ।
ਕੀ ਕੁਛ ਕੀਤਾ ਕੈਂਪ ਦੇ ਵਿੱਚ ਫਿਰ?
ਕੈਂਪ ਦੇ ਵਿੱਚ ਸਰ ਇਹੀ ਵੀ ਆਪਣੇ ਖਾਣ ਨੂੰ ਦਿੰਦੇ ਸੀ ਉਹ ਚਿਪਸ ਚੁਪਸ ਜੇ ਹੋ ਗਏ ਜਾਂ ਵੀ ਆਪਣੇ ਸੇਬ ਹੋ ਗਿਆ, ਚੋਕਲੇਟ ਬਿਸਕੁਟ ਇੱਦਾਂ, ਮਤਲਬ ਜੇ ਰਾਤ ਨੂੰ ਇੱਕ ਵਜੇ ਹੋ ਗਿਆ ਨਹਾਉਣ ਲੈ ਜਾਂਦੇ ਸੀ ਸਰ, ਏ ਸੀ ਚੱਲਦਾ ਰਹਿੰਦਾ ਸੀ। ਹਾਂਜੀ।
ਮਤਲਬ ਤਸ਼ੱਦਦ ਕੀਤਾ ਗਿਆ ਤੁਹਾਡੇ ਤੇ?
ਹਾਂਜੀ ਸਰ।
ਕੋਈ ਮੈਂਟਲੀ ਟੌਰਚਰ ਵੀ ਕੀਤਾ ਗਿਆ ਤੁਹਾਨੂੰ?
ਫਿਰ ਕਦੋਂ ਤੁਹਾਨੂੰ
ਨਹੀਂ ਸਰ।
ਕਿਸੇ ਪ੍ਰਕਾਰ ਦੀ ਦਬਾਅ ਤਾਂ ਨਹੀਂ?
ਨਹੀਂ ਨਹੀਂ।
ਫਿਰ ਅਹ, ਕਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਨੂੰ ਇੰਡੀਆ ਲੱਗੇ ਭੇਜਣ?
ਸਰ ਸਾਨੂੰ ਤਾਂ ਚੌਦਾਂ ਤਰੀਕ ਇਹਨਾਂ ਨੇ ਜਦੋਂ ਲਿਸਟ ਆਈ, ਅਸੀਂ ਕਿਹਾ ਸਾਨੂੰ ਰਿਲੀਜ਼ ਕਰਨ ਲੱਗੇ ਨੇ ਸਰ, ਉਦੋਂ ਸਾਨੂੰ ਚੌਦਾਂ ਤਰੀਕ ਨੂੰ ਇਹਨਾਂ ਨੇ ਪਲੇਨ ਦੇ ਵਿੱਚ ਚਾੜ੍ਹਤਾ ਸੀ ਅਤੇ ਉਹ ਪਲੇਨ ਦੇ ਵਿੱਚ ਚੜ੍ਹ ਕੇ ਸਰ ਸਾਨੂੰ ਸਿੱਧਾ ਇੱਥੇ ਅੰਮ੍ਰਿਤਸਰ ਲੈ ਆਏ ਨੇ।
ਪਲੇਨ ਦੇ ਵਿੱਚ ਕਦੋਂ ਚਾੜ੍ਹੇ ਤਾਂ ਕੀ ਕੀ ਬੰਨਿਆ ਹੋਇਆ ਤੁਹਾਨੂੰ ਕਿੱਦਾਂ?
ਹਾਂਜੀ ਸਰ, ਹੱਥ ਘੜੀਆਂ ਲੱਗੀਆਂ ਸੀ, ਪੈਰਾਂ ਨੂੰ ਵੀ ਲੱਗੀਆਂ ਸੀ ਅਤੇ ਹੱਥਾਂ ਨੂੰ ਵੀ ਲੱਗੀਆਂ ਸੀ। ਹਾਂਜੀ ਸਰ।
ਤੇ ਕਦੋਂ ਉਤਾਰੀਆਂ ਗਈਆਂ ਸੀ ਇਹ?
ਇਹ ਸਰ ਜਦੋਂ ਆਪਣਾ ਇਹ ਆਪਣਾ ਇੱਥੇ ਅੰਮ੍ਰਿਤਸਰ ਜਦੋਂ ਲੈਂਡ ਹੁੰਦਾ, ਇੱਕ ਘੰਟੇ ਪਹਿਲਾਂ ਸਾਡੇ ਹੱਥ ਹੱਥ ਕੜੀਆਂ ਵੀ ਖੋਲ੍ਹਤੀਆਂ ਸੀ ਇਹਨਾਂ ਨੇ।
ਹੂੰ।
ਹਾਂਜੀ।
ਕਿੰਨੇ ਘੰਟੇ ਇਮੀਗ੍ਰੇਸ਼ਨ ਦਾ ਟਾਈਮ ਰਿਹਾ ਉੱਥੇ ਅੰਮ੍ਰਿਤਸਰ ਵਿੱਚ?
ਅੰਮ੍ਰਿਤਸਰ ਸਰ ਕੋਈ ਇਹੋ ਕੋਈ ਦਸ ਤੋਂ ਪੰਦਰਾਂ ਮਿੰਟ, ਵੀਹ ਮਿੰਟ ਇੰਨਾ ਕੀ।
ਕਿੰਨੇ ਵਜੇ ਉੱਥੋਂ ਰਵਾਨਾ ਹੋਏ ਸੀਗੇ ਘਰ ਅੰਮ੍ਰਿਤਸਰ ਤੋਂ?
ਮੈਂ ਸਰ ਕੋਈ ਸਾਢੇ ਕੁ ਤਿੰਨ ਵਜੇ ਤੋਂ ਤੁਰ ਪਿਆ ਸੀ ਉੱਥੋਂ, ਏਅਰਪੋਰਟ ਤੋਂ।
ਕਹਿੰਦੇ ਜਦੋਂ ਤੁਸੀਂ ਉੱਥੇ ਉਤਰੇ ਸੀਗੇ, ਉੱਥੇ ਮੁੰਡਿਆਂ ਨੂੰ ਕੁਝ ਪਰਨੇ ਪਰਨੇ ਸਰੋਪੇ ਦਿੱਤੇ ਗਏ ਸੀ ਬਾਅਦ 'ਚੋਂ?
ਹਾਂਜੀ ਸਰ, ਦਿੱਤੇ ਸੀਗੇ ਪਰਨੇ।
ਕਿੰਨੇ ਮੁੰਡਿਆਂ ਨੂੰ ਕੁਛ ਕਿੰਨੇ ਦਿੱਤੇ ਸੀ?
ਇਹ ਸਰ ਨਹੀਂ ਪਤਾ ਹੈਗਾ, ਪਰ ਉੱਥੇ ਬੱਸ ਦੇ ਵਿੱਚ ਜਦੋਂ ਆਪਾਂ ਚੜ੍ਹੇ, ਉਹਦੇ ਵਿੱਚ ਹੈਗੇ ਸੀ ਪਰਨੇ ਵੀ ਹੈਗੇ ਸੀਗੇ ਸਰਦਾਰਾਂ ਵਾਸਤੇ। ਹਾਂਜੀ।
ਕਿੰਨੇ ਪੈਸੇ ਲਾ ਕੇ ਗਏ ਸੀ ਤਾਂ ਕੀ ਕੀ ਵੇਚਿਆ ਪਰਿਵਾਰ ਨੇ?
ਸਰ ਮੇਰਾ ਸਾਢੇ ਸੰਤਾਲੀ ਲੱਖ ਰੁਪਏ ਲੱਗ ਗਿਆ ਜੀ, ਪੈਲੀ ਵੀ ਵੇਚੀ ਤੇ ਲਿਮਟ ਵੀ ਬਣਾਈ ਹੈ ਜੀ, ਪੈਲੀ 'ਤੇ ਲੋਨ ਵੀ ਲਿਆ ਜੀ। ਹਾਂਜੀ।
ਕਿੰਨੀ ਪੈਲੀ ਸੀ?
ਪੈਲੀ ਸਰ ਛੇ ਕੁ ਕਨਾਲਾਂ ਵੇਚੀ ਹੈ ਜੀ, ਬਾਕੀ ਪੈਲੀ ਸਾਰੀ 'ਤੇ ਲੋਨ ਲਿਆ ਜੀ।
ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਨੌਜਵਾਨਾਂ ਨੂੰ ਸਰ ਇਹੋ ਕਹੂੰਗਾ ਵੀ ਸਹੀ ਤਰੀਕੇ ਜਾਓ, ਡੋਂਕੀ ਨਾ ਲਾਓ ਜੀ ਮਹਾਰਾਜ।